मेरा बेटा जो दस साल का था वो जूते लेने की ट्रेन में बैठने की जिद करने लगा हमने पहले तो दो बार ही मना किया था फिर फिर जिद करने लगा फिर उसको मनाया तो ट्रेन में बिठा दिए। कोई उठे प्रशासन वालों कोई कार्रवाई नहीं मॉल वालों कोई कार्रवाई नहीं हुई कोई नहीं आया एम्बुलेंस भी नहीं भेजी उन्होंने ਕੋਈ ਨਾ ਫਾਸਟ ਰੇਟ ਕੋਈ ਉੱਤੇ ਪੱਟੀ ਵਗੈਰਾ ਕੁਝ ਨਹੀਂ ਸੀਗਾ ਉੱਤੇ ਤੇ ਇਹ ਗਰਮੀ ਨੇ ਛੁੱਪੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ ਲੈਂਟੇ ਬਾਲ ਘਵਾ ਕੇ ਲੈ ਕੇ ਆਨੇ ਨਾਲੇ ਸ਼ੌਪ ਨੂੰ ਫੁੱਟਿੰਗ ਕਰ ਲਾਂਗੇ ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੌਏ ਟ੍ਰੇਨ ਦੇ ਵਿੱਚ ਕੋਈ ਖੜੀ ਹੈ ਤਾਂ ਟੌਏ ਟ੍ਰੇਨ ਨੂੰ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਨੂੰ ਮੈਂ ਝੂਟਾ ਲੈਣਾ ਹੈ ਮੈਂ ਉਹਦੇ ਵਿੱਚ ਬਿਠਾ ਲਿਆ ਜਦੋਂ ਅਸੀਂ ਥੋੜਾ ਪਹਿਲਾਂ ਤਾਂ ਮਨਾਂ ਕੀਤਾ ਉਹ ਥੋੜੀ ਉਹਨੇ ਜ਼ਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ

तो जब ये घटना घटी तो उस समय क्या समय था और कैसी ये घटी? ओने को 10 बजे का समय था। तो कैसे देखते हैं कि इसमें किसकी लापरवाही है? प्रशासन की लापरवाही, मैनेजमेंट की। कोई उसे प्रशासन वालों कोई कार्रवाई नहीं उन्होंने दे मॉल वालों कोई कार्रवाई नहीं हुई, कोई नहीं आया। ਐਮਬੂਲੈਂਸ ਵੀ ਨਹੀਂ ਭੇਜੀ ਉਹਨਾਂ ਨੇ ਕੋਈ ਨਾ ਫਸਟ ਵੇਟ ਕੋਈ ਉੱਤੇ ਪੱਟੀ ਵਗੈਰਾ ਕੁਝ ਨਹੀਂ ਸੀਗਾ ਉੱਥੇ ਅਸੀਂ ਖੁਦ ਆਪਣੇ ਬੱਚੇ ਨੂੰ ਲੈ ਕੇ ਗਏ ਆਪਣੇ ਹੱਥਾਂ ਚੱਕ ਕੇ ਜੋ ਉਹਦਾ ਡੱਬਾ ਉਹਦੇ ਸਿਰ ਤੇ ਲੱਗਿਆ ਆ ਉਹਨੂੰ ਵੀ ਅਸੀਂ ਖੁਦ ਉਠਾਇਆ ਹੈ ਉੱਥੇ ਪ੍ਰਸ਼ਾਸਨ ਨੇ ਪੁਲਿਸ ਨੇ ਜੋ ਮਾਮਲਾ ਦਰਜ ਕਰ ਦਿਆ ਹੈ ਮੈਨੇਜਮੈਂਟ ਪਰ ਡਰਾਈਵਰ ਪਰ ਇਸੇ ਆਪ ਸੰਤੁਸ਼ਟ ਹੈ ਹੋਰ ਕਦੀ ਕਾਰਵਾਈ ਹੋਣੀ ਚਾਹੀਏ ਇਸੇ ਹੰ ਬਸ ਇਹੀ ਚਾਹਨੇ ਆ ਵੀ ਕੜੀ ਤੋਂ ਕੜੀ ਕਾਰਵਾਰੀ ਹੋਣੀ ਚਾਹੀਏ ਉਹਨਾਂ ਦਾ ਬੱਚਾ ਕੌਣ ਸੀ ਕਲਾਸ ਵਿੱਚ ਪੜਦਾ ਹੈ ਪੰਜਵੀਂ ਕਲਾਸ ਵਿੱਚ ਪੜਦਾ ਹੈ ਉਹ ਆਪ ਕਦ ਗਏ ਤੇ ਯਹਾਂ ਸੇ ਆਪਣੇ ਰਿਸ਼ਤੇਦਾਰੋ ਕੇ ਅਸੀਂ ਇਥੋਂ ਸ਼ੁੱਕਰਵਾਰੀ ਗਏ ਸੀਗੇ ਹਾਂ ਤੇ ਸ਼ੁੱਕਰ ਸ਼ੁੱਕਰਵਾਰੀ ਗਏ ਸੀਗੇ ਤਾਂ ਅਸੀਂ 22 ਤਰੀਕ ਨੂੰ ਤੇ ਉੱਥੇ ਅਸੀਂ ਮੈਂਟੇ ਜਿਹੜਾ ਮੌਲ ਹੈ ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀਗੇ ਹਾਂ ਸਰਕਾਰ ਸੇ ਪ੍ਰਸ਼ਾਸਨ ਸੇ ਕੋਈ ਮੰਗ ਹੈ ਆਪਕੀ ਉਹਨਾਂ ਪਰ ਕਾਰਵਾਈ ਹੋਣੀ ਚਾਹੀਏ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ ਬਸ ਤੇ ਇਹ ਗਰਮੀ ਦੀ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ ਲੈਂਟੇ ਮਾਲ ਘੁਮਾ ਕੇ ਲੈ ਕੇ ਆਣੇ ਨਾਲੇ ਕੁਝ ਸ਼ਾਪਿੰਗ ਸ਼ੁੱਪਿੰਗ ਕਰ ਲਾਂਗੇ ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੌਏ ਟ੍ਰੇਨ ਦੇ ਵਿੱਚ ਖੜੀ ਹੈ ਤਾਂ ਟੌਏ ਟ੍ਰੇਨ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਨੂੰ ਮੈਂ ਝੂਟਾ ਲੈਣਾ ਹੈ ਮੈਨੂੰ ਉਹਦੇ ਵਿੱਚ ਬਿਠਾ ਲਓ ਜਦੋਂ ਅਸੀਂ ਥੋੜਾ ਪਹਿਲਾਂ ਤਾਂ ਮਨਾਂ ਕੀਤਾ ਉਹ ਥੋੜੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨੂੰ। ਉਹ ਜਦੋਂ ਝੂਟਾ ਲੈ ਰਿਆ ਸੀਗਾ ਸਾਡਾ ਇੱਕ ਬੱਚਾ ਹੋਰ ਵੀ ਸੀ 5 ਸਾਲ ਦਾ ਸਟੇਜ ਅਸੀਂ ਦੋ ਬੱਚੇ ਬਿਠਾ ਦਿੱਤੇ ਆਪਣੇ। ਪਹਿਲਾਂ ਉਹਨਾਂ ਨੇ ਦੋ ਰਾਉਂਡ ਲਾਏ ਠੀਕ ਰਿਹਾ ਕੋਈ ਦਿੱਕਤ ਨਹੀਂ ਆਈ। ਜਦੋਂ ਤੀਸਰੇ ਰਾਉਂਡ ਨੂੰ ਟ੍ਰੇਨ ਨਾ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ। ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ ਤੇ ਵੱਜਿਆ ਤੇ ਉੱਤੋਂ ਡੱਬਾ ਉਹਦੇ ਉੱਤੇ ਹੀ ਗਿਰ ਗਿਆ। ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ ਤੇ ਚਲੋ ਅਸੀਂ ਉੱਥੇ ਕੁਝ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਦੱਬਾ ਚੁੱਕਿਆ ਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਤੇ ਆਪਣੀ ਗੱਡੀ ਤੱਕ ਲੈ ਕੇ ਗਏ ਤੇ ਪਰ ਮੌਕੇ ਤੇ ਇਲਾਕੇ ਬੋਲ ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ ਨਾ ਕੋਈ ਉੱਥੇ ਫਰਸਟ ایڈ ਦੇਣ ਵਾਸਤੇ ਨਾ ਕੋਈ ਉੱਥੇ ਦਾ ਕੋਈ ਵਰਕਰ ਕੋਈ ਮੁਲਾਜ਼ਮ ਸਾਡੇ ਕੋਲ ਆਇਆ ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਹੀ ਚੁੱਕੇ ਉਹਨੂੰ ਸੈਕਟਰ 32 ਦੇ ਹਸਪਤਾਲ ਵਿੱਚ ਲੈ ਗਏ। ਇੱਥੇ ਕੋਈ ਲਗਭਗ 10:00 ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ। ਉਸ ਤੋਂ 3-4 ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ। ਅ ਉਸ ਤੋਂ ਬਾਅਦ ਬੱਚਾ ਬੱਚੇ ਦੀ ਮੌਤ ਹੋ ਗਈ। ਹਾਂਜੀ ਬਾਕੀ ਸਾਡਾ ਪਤਾ ਨਹੀਂ ਅਸੀਂ ਅੱਜ ਸੰਸਕਾਰ ਕੀਤਾ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ। ਤੇ ਬਾਕੀ ਦੇਖਾਂਗੇ ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਆ, ਲੈਂਟੇ ਮਾਲ ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਹੈ ਬਹੁਤ ਵੱਡੀ। ਤੇ ਟਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਸੀਗਾ ਕੋਈ ਉਹਦੇ ਵਿੱਚ ਕੁਝ ਵੀ ਕੋਈ ਗ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀਗਾ ਨਾ ਕੋਈ ਸੀਟ ਬੈਲਟ ਸੀ ਤਾਂ ਉੱਥੇ ਕੋਈ ਉਹਨਾਂ ਨੇ ਕੋਈ ਕਾਰਮ ਸੈਂਡ ਕੰਡੀਸ਼ਨਸ ਲਿਖ ਕੇ ਲਖਾਈਆਂ ਸੀ ਵੀ ਇਹਦੇ ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ ਇੰਨੇ ਦਾ ਨਹੀਂ ਬੈਠ ਸਕਦਾ ਤੇ ਕੁਝ ਵੀ ਕੋਈ ਗਾਈਡ ਕਰਨ ਉੱਥੇ ਕੁਝ ਵੀ ਨਹੀਂ ਹੁੰਦਾ ਬੱਚੇ ਦਾ ਕੀ ਨਾਮ ਹੈ ਬੱਚੇ ਦਾ ਨਾਮ ਸਹਿਵਾਜ ਸਿੰਘ ਕਿੰਨੇ ਸਾਲ ਦੇ ਫਰਦੋਸ ਇਹ 5ਵੀਂ ਕਲਾਸ ਫਰਦੋਸ ਕਿੰਨੇ ਸਾਲ ਦੇ ਇਹ 10 ਸਾਲ ਦੇ